ਚੋਰਾਂ ਲਈ ਹੁਣ ਭਾਵੇਂ ਦਿਨ ਹੋਵੇ ਭਾਵੇਂ ਰਾਤ ਹੋਵੇ, ਚੋਰਾਂ ਨੂੰ ਕਿਸੇ ਦਾ ਕੋਈ ਡਰ ਨਹੀਂ। ਇੱਕ ਹੋਰ ਐਸਾ ਹੀ ਮਾਮਲਾ ਦੇਖਣ ਨੂੰ ਮਿਲਿਆ ਧਾਰੀਵਾਲ ਸ਼ਹਿਰ ਤੋਂ ਕਿ ਦਿਨ ਦਿਹਾੜੇ ਤਾਲਾ ਬੰਦ ਘਰ ਨੂੰ ਚੋਰਾਂ ਨੇ ਬਣਾਇਆ ਆਪਣਾ ਨਿਸ਼ਾਨਾ। 25000 ਦੀ ਨਗਦੀ ਅਤੇ 30 ਤੋਲੇ ਸੋਨੇ ਦੇ ਗਹਿਣੇ ਲੈ ਕੇ ਹੋਏ ਫਰਾਰ। ਧਾਰੀਵਾਲ ਦਿਨ ਦਿਹਾੜੇ ਭਰੇ ਬਾਜ਼ਾਰ ਦੇ ਵਿੱਚ ਇੱਕ ਘਰ ਦੇ ਵਿੱਚੋਂ ਚੋਰ 25000 ਨਗਦ ਅਤੇ 30 ਤੋਲੇ ਸੋਨਾ ਚੋਰੀ ਕਰਕੇ ਹੋਏ ਫਰਾਰ। ਅਸ਼ਵਨੀ ਕੁਮਾਰ ਕ੍ਰਿਸ਼ਨਾ ਬਾਜ਼ਾਰ ਧਾਰੀਵਾਲ ਨੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਹ ਰੈਡੀਮੇਡ ਦੀ ਦੁਕਾਨ ਦਾ ਕੰਮ ਕਰਦਾ ਹੈ ਤੇ ਰੋਜ਼ਾਨਾ ਦੀ ਤਰ੍ਹਾਂ ਆਪਣੀ ਦੁਕਾਨ ਤੇ ਚਲਾ ਗਿਆ ਅਤੇ ਮੇਰੀ ਪਤਨੀ ਇੱਕ ਪ੍ਰਾਈਵੇਟ ਸਕੂਲ ਵਿੱਚ ਟੀਚਰ ਹੈ ਅਤੇ ਉਹ ਵੀ ਆਪਣੀ ਡਿਊਟੀ ਤੇ ਚਲੀ ਗਈ ਅਤੇ ਜਿੰਦਰਾ ਲਾ ਕੇ ਦਰਵਾਜ਼ੇ ਨੂੰ ਆਪਣੀ ਦੁਕਾਨ ਤੇ ਆਇਆ ਸੀ। ਜਦ ਕਿ ਮੇਰੀ ਪਤਨੀ ਡਿਊਟੀ ਤੋਂ ਵਾਪਸ ਆਏ ਤਾਂ ਉਸਨੇ ਦੇਖਿਆ ਕਿ ਘਰ ਦੇ ਜਿੰਦਰੇ ਖੁੱਲੇ ਹੋਏ ਸਨ। ਜਦ ਅਸੀਂ ਮਹੱਲੇ ਵਾਲਿਆਂ ਨੂੰ ਨਾਲ ਲੈ ਕੇ ਅੰਦਰ ਗਏ ਤਾਂ ਸਮਾਨ ਖਿਲਰਿਆ ਹੋਇਆ ਸੀ। ਅਲਮਾਰੀ ਅਲਮਾਰੀਆਂ ਜਿਹੜੀਆਂ ਉਹ ਟੁੱਟੀਆਂ ਹੋਈਆਂ ਸਨ, ਜਿਸ ਦੇ ਵਿੱਚ ਅਸੀਂ ਆਪਣਾ ਸਮਾਨ ਚੈੱਕ ਕੀਤਾ ਕਿ ਸਮਾਨ ਚੈੱਕ ਕਰਨ ਤੇ ਨਾਲ ਨਾਲ ਸਾਨੂੰ ਪਤਾ ਲੱਗਾ ਕਿ ਸਾਡਾ 30 ਤੋਲੇ ਸੋਨਾ ਤੇ 25000 ਨਗਦ ਉਹ ਗਾਇਬ ਸਨ, ਜਿਸ ਤੇ ਸਾਨੂੰ ਪਤਾ ਲੱਗਾ ਕਿ ਚੋਰ ਘਰ ਵਿੱਚ ਚੋਰੀ ਕਰਕੇ ਫਰਾਰ ਹੋ ਗਏ। ਦੇਖੋ ਲਾਈਵ ਤਸਵੀਰਾਂ News Punjab ਤੇ ਧਾਰੀਵਾਲ ਸ਼ਹਿਰ ਤੋਂ ਖਾਸ ਰਿਪੋਰਟ। ਦਿਨ ਦਿਹਾੜੇ ਤਾਲਾ ਬੰਦ ਘਰ ਨੂੰ ਚੋਰਾਂ ਨੇ ਬਣਾਇਆ ਆਪਣਾ ਨਿਸ਼ਾਨਾ, 25000 ਦੀ ਨਕਦੀ ਅਤੇ 30 ਤੋਲੇ ਸੋਨੇ ਦੇ ਗਹਿਣੇ ਲੈ ਕੇ ਹੋਏ ਚੋਰ ਫਰਾਰ।
ਜੀ ਕੀ ਨਾਂ ਤੁਹਾਡਾ ਤੇ ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਮੈਂ ਅਸ਼ਵਨੀ ਕੁਮਾਰ, ਪੁੱਤਰ ਸੰਸਾਰੀ ਲਾਲ, ਧਾਰੀਵਾਲ ਸਾਹਿਬ।
ਤੇ ਕੀ ਗੱਲ ਹੋਈ ਅੱਜ?
ਮੈਂ ਰੋਜ਼ਾਨਾ ਦੀ ਰੂਟੀਨ 'ਚ ਜਿੱਦਾਂ ਮੇਰੀ ਵਾਈਫ ਸਵੇਰੇ ਸਕੂਲ ਜਾਂਦੀ ਹੈ, ਦੁਆਬਾ ਟੀਚਰ ਲੱਗੀ ਦੀ ਆ, ਉਹ ਸਾਢੇ ਕੁ ਸੱਤ ਵਜੇ ਘਰੋਂ ਚੱਲ ਗਈ ਆ, ਤੇ ਮੈਂ ਡੇਲੀ ਰੂਟੀਨ ਜਿੱਦਾਂ ਦੁਕਾਨ ਤੇ ਜਾਂਦਾ ਵਾਂ, ਮੈਂ ਕੋਈ ਅੱਜ ਨੌ ਵੱਜ ਕੇ ਪੰਤਾਲੀ ਪੰਜਾਹ ਮਿੰਟ ਤੇ ਘਰੋਂ ਨਿਕਲਿਆ ਵਾਂ ਤੇ ਮੈਂ ਦੁਕਾਨ ਤੇ ਜੰਦਰਾ ਮਾਰ ਕੇ ਘਰ ਚੱਲ ਗਿਆ ਵਾਂ। ਤੇ ਜਦੋਂ ਮੇਰੀ ਘਰ ਦੀ ਸਕੂਲੋਂ ਆਈ ਆ ਤੇ ਉਹਨੇ ਮੈਨੂੰ ਟੈਲੀਫੋਨ ਕੀਤਾ, ਕੀ ਗੱਲ ਤੁਸੀਂ ਅੱਜ ਜੰਦਰਾ ਨਹੀਂ ਮਾਰਿਆ? ਮੈਂ ਨਹੀਂ, ਮੈਂ ਜੰਦਰਾ ਮਾਰਿਆ ਦਾ। ਕਹਿੰਦੀ ਦਰਵਾਜ਼ੇ ਨੂੰ ਜੰਦਰਾ ਨਹੀਂ ਆ। ਉਹ ਡਰ ਗਈ, ਉਹਨੇ ਬਾਹਰੋਂ ਕਿਸੇ ਬੰਦੇ ਨੂੰ ਲਾਗੋਂ ਮਹੱਲੇ ਚੋਂ ਕਿਸੇ ਬੰਦੇ ਨੂੰ ਆਵਾਜ਼ ਮਾਰੀ, ਘਰ ਆਏ ਤੇ ਸਾਰੇ ਘਰ ਦੇ ਦਰਵਾਜ਼ੇ ਟੁੱਟੇ ਤੇ ਸਾਰਾ ਸਮਾਨ ਖਿਲ ਗਿਆ ਦਾ ਤੇ ਚੋਰ ਆਪਣਾ ਕੰਮ ਹਰ ਕਰ ਗਏ ਜੀ
ਤੇ ਕੀ ਇਹ ਹੁਣ ਤੱਕ ਜਿਹੜੀ ਤੁ- ਤੁਸੀਂ ਵੇਖਿਆ ਵਾ, ਕੀ ਕੀ ਲੈ ਕੇ ਗਏ?
ਅਪਰੋਕਸੀਮੇਟਲੀ ਜਿਹੜਾ ਵਾ 30 30 ਦੇ ਤੇ ਤੋਲੇ ਦੇ ਲਗਭਗ ਸੋਨਾ ਜਿਹੜਾ ਵਾ ਉਹ ਚੋਰੀ ਹੋਇਆ ਭਾਜੀ, ਤੇ ਮੇਰੀ ਦੁਕਾਨ ਦਾ ਕੈਸ਼ ਸੀ ਕੋਈ 25000 ਰੁਪਇਆ ਜਿਹੜਾ ਉਹ ਨਾਲ ਲੈ ਗਏ।
ਮਤਲਬ ਕਿ- ਕਿੰਨੇ ਸਾਰੇ ਘਰ ਮਤਲਬ ਵੀ ਚੰਗੀ ਤਰ੍ਹਾਂ ਬੋਲ ਕੇ ਗਏ ਆ?
ਸਾਰੇ ਸਾਰੇ ਸਾਰੀਆਂ ਗਾੜੇ ਦੀਆਂ ਅਲਮਾਰੀਆਂ ਭੰਨੀ ਦੀਆਂ, ਟੋਟਲੀ ਸਾਰੀਆਂ ਲੱਕੜ ਦੀਆਂ ਅਲਮਾਰੀਆਂ ਭੰਨੀ ਦੀਆਂ, ਦਰਵਾਜ਼ੇ ਦੀਆਂ ਚੁਗਾਠਾਂ ਪੁੱਟਤੀ ਦੀਆਂ, ਦਰਵਾਜ਼ੇ ਤੋੜ ਦੇ ਆ ਘਰ ਦੇ।
ਇਹਦੇ ਤੋਂ ਇਲਾਵਾ ਹੋਰ ਕੋਈ ਨੁਕਸਾਨ ਹੋਇਆ?
ਬਾਕੀ ਹਾਲੀ ਅਸੀਂ ਚੰਗੀ ਤਰ੍ਹਾਂ ਦੇਖਿਆ, ਬਾਕੀ ਹਾਲੀ ਸਾਡੀ ਦੇਖਾਂਗੇ ਹੌਲੀ ਹੌਲੀ ਫਿਰ ਪਤਾ ਲੱਗੇਗਾ।
ਕੋਈ ਕੈਮਰਾ ਨਹੀਂ ਲੱਗਾ ਸੀਸੀਟੀਵੀ ਕੈਮਰਾ?
ਲੱਗੇ ਦਾ ਕਰ ਲੱਗੇ ਦਾ।
ਹੂੰ। ਉਹ ਚੈੱਕ ਕੀਤੇ ਜਾ ਰਹੇ ਕੈਮਰੇ?
ਆ ਚੈੱਕ ਕੈਮਰੇ ਚੈੱਕ ਕਰਦੇ ਪਏ ਆ, ਉਹ ਚ ਕੋਈ ਸ਼ਖਸ ਆ ਰਿਹਾ, ਕਿਸੇ ਨੇ ਟੋਪੀ ਪਾਈ ਦੀ ਆ ਕਿਸੇ ਸ਼ਖਸ ਨੇ, ਉਹ ਲੱਭੇ ਕਰਦਾ ਉਹ 'ਚ।
ਪੁਲਿਸ ਨੂੰ ਕੀਤਾ ਇਨਫਾਰਮ?
ਪੁਲਿਸ ਨੂੰ ਹਾਲੀ ਟੈਲੀਫੋਨ ਕੀਤਾ, ਉਹ ਕਹਿੰਦੇ ਕੋਈ ਮੀਟਿੰਗ 'ਚ ਗਏ ਤੇ ਡੀਐਸ ਐਸਐਸਓ ਸਾਹਿਬ ਤੇ ਉਹ ਆਉਂਦੇ ਆ ਤੇ ਫਿਰ।
ਧਾਰੀਵਾਲ 'ਚ ਦਿਨ ਦੁਪਹਿਰੇ ਹੀ ਚੋਰੀ ਹੋਈ ਆ, ਕਾਫੀ ਨੁਕਸਾਨ ਹੋ ਗਿਆ ਵਾ, ਪਹੁੰਚੇ ਤੁਸੀਂ?
ਹਾਂਜੀ, ਅਸੀਂ ਮੌਕੇ ਤੇ ਆਏ ਜੀ, ਸਾਨੂੰ ਫੋਨ ਆਇਆ ਕੰਟਰੋਲ ਰੂਮ ਤੋਂ ਤੇ ਅਸ਼ਵਨੀ ਕੁਮਾਰ ਦੇ ਘਰ ਆਏ ਤੇ ਘਰੇ ਕੋਈ ਵੀ ਨਹੀਂ, ਦੁਕਾਨ ਤੇ ਕੰਮ ਕਰਦੇ ਆ। ਇਹਦੀ ਮਿਸੇਜ ਜਿਹੜੀ ਆ ਸਕੂਲੇ ਟੀਚਰ ਨੇ, ਉਹ ਜਦੋਂ ਸਕੂਲ ਤੋਂ ਵਾਪਸ ਆਏ ਨੇ ਢਾਈ ਵਜੇ ਦੇ ਕਰੀਬ, ਉਹਨਾਂ ਘਰ ਆ ਕੇ ਵੇਖਿਆ ਤਾਲੇ ਟੁੱਟੇ ਆ ਤੇ ਮੌਕੇ ਤੇ ਹੀ ਆਏ ਆ ਆ ਕੇ ਚੈੱਕ ਕੀਤਾ, ਇਹਨਾਂ ਨੂੰ ਪੁੱਛਗਿੱਛ ਕਰ ਰਹੇ ਆ। ਬਾਕੀ ਜੋ ਵੀ ਇਹਦਾ ਸਮਾਨ ਜਿਹੜਾ ਚੋਰੀ ਹੋਇਆ ਜੀ, ਉਹਦੇ ਮੁਤਾਬਕ ਜੀ ਕਾਰਵਾਈ ਕੀ- ਕੀਤੀ ਹੈ ਕਿ ਜਿੱਦਾਂ ਲਿਖਾਉਣਗੇ ਜੀ
ਇਹ ਸ਼ਹਿਰ ਦੀ ਬੜੀ ਘਣੀ ਆਬਾਦੀ ਆ ਜੀ, ਜਿੱਥੇ ਦਿਨ ਦੁਪਹਿਰੇ ਚੋਰੀ ਹੋ ਗਈ ਆ, ਕੀ ਕੋਈ ਸੇਫ ਹੈਗਾ ਇੱਥੇ ਧਾਰੀਵਾਲ 'ਚ ਜੀ?
ਇਹ ਚਲੋ ਇਹ ਬਾਏ ਇਹਨਾਂ ਨੂੰ ਕਿਹਾ ਵੀ ਹਰੇਕ ਨੂੰ ਇਹੋ ਹੀ ਰਿਕੁਐਸਟ ਕਰਨ ਲੋਕਾਂ ਨੂੰ, ਪਬਲਿਕ ਨੂੰ ਕਿ ਆਪਣੇ ਘਰਾਂ 'ਚ ਕੈਮਰੇ ਲਵਾਓ ਤੇ ਕੈਮਰੇ ਦਾ ਜਿਹੜਾ ਮੋਬਾਈਲ ਦੇ ਨਾਲ ਲਿੰਕ ਕਰੋ ਤਾਂ ਕਿ ਇਹਨਾਂ ਦਾ ਪਤਾ ਲੱਗਦਾ ਰਹੇ ਵੀ ਕੌ- ਕੌਣ ਘਰੇ ਆ ਜਾ ਰਿਹਾ। ਬਾਕੀ ਬ- ਮੌਸਮ ਖਰਾਬ ਸੀ, ਬਰਸਾਤ ਦਾ ਮੌਸਮ ਹੀ, ਕਿਸੇ ਨੇ ਧਿਆਨ ਨਹੀਂ ਦਿੱਤਾ, ਤਾਲਾ ਬਾਹਰ ਲੱਗਾ ਸੀ, ਤਾਲਾ ਬਾਹਰ ਲੱਗੇ ਕਰਕੇ ਉਹਨਾਂ ਤਾਲਾ ਖੋਲ ਕੇ ਤੇ ਲੈ ਤਾਲਾ ਵੀ ਨਾਲ ਲੈ ਗਏ ਨੇ
ਕਿੰਨਾ ਕੁ ਨੁਕਸਾਨ ਦੱਸ ਦਿਓ ਜੀ?
ਇਹ ਦੱਸਦੇ ਜਿਹੜਾ 25000 ਰੁਪਈਆ ਤੇ 25 ਤੇ 30 ਤੋਲੇ ਸੋਨੇ ਦੇ ਕਰੀਬ।